ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੌਖਾ, ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਬਹੁਤ ਹੀ ਈਜ਼ੀ ਡਿਜ਼ਾਈਨ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਇੱਕ ਕੁੰਡਾ ਇੱਧਰ ਵੱਧ ਰੱਖਣਾ, ਇੱਕ ਲਾਸਟ ਵਿੱਚ। ਵਿਚਕਾਰ ਤੁਸੀਂ ਡਿਜ਼ਾਈਨ ਦੇ ਦੋ ਕੁੰਡੇ ਗਿਣਨੇ, ਫਿਰ ਦੋ ਦੋ ਕੁੰਡੇ, ਇਹੀ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਵਾ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਕਿਵੇਂ ਬਣਦਾ। ਆਹ ਵੇਖੋ, ਡਿਜ਼ਾਈਨ ਦੇ ਹਿਸਾਬ ਨਾਲ ਮੈਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲਏ, ਦੋ ਡਿਜ਼ਾਈਨ ਬਣਾਏ ਆ। ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲੀ ਸਿਲਾਈ ਵਿੱਚ ਤੁਸੀਂ ਐਕਸਟਰਾ ਕੁੰਡਾ ਲਾਹ ਲੈਣਾ, ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਸਿੰਪਲ ਬਣਾ ਲੈਣਾ। ਪਹਿਲੀ ਸਿਲਾਈ 'ਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਣਾ, ਦੂਸਰੀ ਸਿਲਾਈ 'ਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਲੈਣਾ। ਪਹਿਲੀ ਸਿਲਾਈ ਸਾਰੀ ਸਿੱਧੀ, ਦੂਸਰੀ ਸਿਲਾਈ ਸਾਰੀ ਪੁੱਠੀ। ਇਹ ਦੋ ਸਿਲਾਈਆਂ ਮੈਂ ਸਿੱਧੀਆਂ ਪੁੱਠੀਆਂ ਬਣਾ ਕੇ ਤੀਸਰੀ ਸਿਲਾਈ ਤੇ ਡਿਜ਼ਾਈਨ ਬਣਨਾ ਫਿਰ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਸਿੱਧੇ ਪਾਸਿਓਂ ਸਿੱਧੀ, ਪੁੱਠੇ ਪਾਸਿਓਂ ਪੁੱਠੀ। ਡਿਜ਼ਾਈਨ ਦੀ ਤੀਸਰੀ ਸਿਲਾਈ, ਇਹਦੇ ਵਿੱਚ ਡਿਜ਼ਾਈਨ ਬਣਨਾ। ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਇਹਨਾਂ ਦੇ ਸਾਈਡ ਤੋਂ ਦੀ ਸਿਲਾਈ ਪਾਉਣੀ, ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਧਾਗੇ ਨੂੰ ਵਲ ਮਾਰਨਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ ਬੈਕ ਸਾਈਡ ਤੋਂ ਦੀ। ਇਹੀ ਦੋ ਦੋ ਕੁੰਡਿਆਂ ਦਾ ਤੁਸੀਂ ਸਾਰੀ ਸਿਲਾਈ ਦੇ ਵਿੱਚ ਡਿਜ਼ਾਈਨ ਬਣਾਉਣਾ। ਇੱਕ ਐਕਸਟਰਾ ਕੁੰਡਾ ਬਣਾ ਲਿਆ, ਧਾਗੇ ਨੂੰ ਵਲ ਮਾਰ ਲਿਆ, ਦੋ ਦਾ ਇੱਕ ਕਰਤਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਨਾ ਧਾਗੇ ਨੂੰ ਬਹੁਤਾ ਢਿੱਲਾ ਰੱਖਣਾ, ਨਾ ਕੱਸਣਾ ਹੀ ਆ। ਦੋ ਦਾ ਇੱਕ ਕਰਤਾ। ਤੀਸਰੀ ਸਿਲਾਈ ਵਿੱਚ ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਐਕਸਟਰਾ ਕੁੰਡਾ ਬਣਾ ਕੇ ਧਾਗੇ ਨੂੰ ਵਲ ਮਾਰ ਕੇ ਦੋ ਦਾ ਇੱਕ ਕਰਤਾ। ਇਹ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ।
ਲਾਸਟ ਵਿੱਚ ਵੀ ਇੱਕ ਕੁੰਡਾ ਐਕਸਟਰਾ ਆਉਣਾ, ਸ਼ੁਰੂ ਵਿੱਚ ਵੀ ਇੱਕ ਹੀ, ਲਾਸਟ ਵਿੱਚ ਵੀ ਇੱਕ ਹੀ ਕੁੰਡਾ ਵੱਧ ਆਉਣਾ। ਤਿੰਨ ਕੁੰਡੇ ਆ, ਦੋਵਾਂ ਕੁੰਡਿਆਂ 'ਤੇ ਡਿਜ਼ਾਈਨ ਬਣ ਗਿਆ। ਐਕਸਟਰਾ ਕੁੰਡਾ ਸਿੱਧਾ ਤੁਸੀਂ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਨੂੰ ਕਰਨਾ, ਸੈਂਟਰ ਵਾਲੇ ਕੁੰਡੇ ਨੂੰ ਸੱਜੇ ਹੱਥ ਵਾਲੀ ਸਿਲਾਈ ਤੇ ਲੈ ਆਉਣਾ, ਇਹ ਦੋ ਦਾ ਇੱਕ ਕਰ ਦੇਣਾ, ਧਾਗਾ ਬਾਹਰ ਨੂੰ ਹੀ ਰੱਖਣਾ। ਸੈਂਟਰ ਵਾਲੇ ਕੁੰਡੇ ਨੂੰ ਸੱਜੇ ਹੱਥ ਵਾਲੀ ਸਿਲਾਈ ਤੇ ਲੈਣ ਤਾਂ ਦੋ ਦਾ ਇੱਕ ਕਰਤਾ। ਇਹ ਚੌਥੀ ਸਿਲਾਈ ਡਿਜ਼ਾਈਨ ਦੀ ਲਾਸਟ ਸਿਲਾਈ ਆ। ਇਹ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਬਣਾਉਣੀ ਹੈ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਬਹੁਤ ਜਲਦੀ ਬਣਦਾ। ਚੌਥੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਸੈਂਟਰ ਵਾਲੇ ਕੁੰਡੇ ਨੂੰ ਸੱਜੇ ਹੱਥ ਵਾਲੀ ਸਿਲਾਈ ਤੇ ਲੈ ਆਉਣਾ, ਦੋ ਦਾ ਇੱਕ ਕਰ ਦੇਣਾ, ਲਾਸਟ ਵਿੱਚ ਐਕਸਟਰਾ ਕੁੰਡਾ ਇਹਨੂੰ ਪੁੱਠਾ ਬਣਾ ਲੈਣਾ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਫਿਰ ਹੁਣ ਤੁਸੀਂ ਇਹਨੂੰ ਨੈਕਸਟ ਵਾਰ ਸ਼ੁਰੂ ਕਰਨਾ, ਸਿੱਧੀ ਸਿਲਾਈ ਸਾਰੀ ਸਿੱਧੀ ਬਣਾ ਲੈਣੀ, ਪੁੱਠੀ ਸਾਰੀ ਪੁੱਠੀ। ਇਹੀ ਦੋ ਸਿਲਾਈਆਂ ਦੇ ਵਿੱਚ ਡਿਜ਼ਾਈਨ ਬਣਦਾ ਵਾ। ਇੱਥੇ ਮੈਂ ਦੋ ਸਿਲਾਈਆਂ ਦਾ ਗੈਪ ਪਾਇਆ ਵਾ, ਇੱਥੇ ਮੈਂ ਚਾਰ ਸਿਲਾਈਆਂ ਦਾ ਗੈਪ ਪਾਇਆ। ਡਿਜ਼ਾਈਨ ਇਹੀ ਬਣਾਇਆ ਦੋ ਸਿਲਾਈਆਂ ਦਾ, ਦੋ ਹੀ ਸਿੱਧੀਆਂ ਬਣਾਈਆਂ, ਦੋ ਹੀ ਪੁੱਠੀਆਂ ਬਣਾਈਆਂ। ਤੁਸੀਂ ਚਾਹੋ ਤੁਸੀਂ ਦੋ ਸਿਲਾਈਆਂ ਦਾ ਪਾ ਸਕਦੇ ਹੋ, ਚਾਹੋ ਤੇ ਚਾਰ ਸਿਲਾਈਆਂ ਦਾ ਪਾ ਸਕਦੇ ਹੋ। ਇਹ ਮੈਂ ਡਿਜ਼ਾਈਨ ਬਣਾ ਕੇ ਦੋ ਹੀ ਸਿੱਧੀਆਂ ਚੜਾਈਆਂ, ਦੋ ਹੀ ਪੁੱਠੀਆਂ, ਫਿਰ ਡਿਜ਼ਾਈਨ ਬਣਾਇਆ ਵਾ। ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ। ਤੁਸੀਂ ਇਹ ਡਿਜ਼ਾਈਨ ਨੂੰ ਬੱਚਿਆਂ ਦੇ ਕੋਟੀ ਸਵੈਟਰ ਤੇ, ਲੇਡੀਜ਼ ਹਾਫ ਜੈਕਟ ਤੇ, ਗਰਲਸ ਟੌਪ ਤੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.